ਆਹ ਦੇਖੋ ਲਹਿੰਗਾ, ਆ ਨੇੜੇ ਕਰਕੇ ਦਿਖਾ ਦੇ। ਇਹ ਵੀਡੀਓ ਭੈਣਾਂ ਭਰਾਵਾਂ ਦੇ ਸਾਹਮਣੇ ਬਣਾ ਰਿਹਾ। ਐਦਾਂ ਦੀ ਸ਼ਰਟ ਹੈਵੀ, ਉਹ ਐਦਾਂ ਦੀ ਚੁੰਨੀ, ਠੀਕ ਹੈ?
ਹਾਂਜੀ।
ਜਿਹੜੀ ਬਾਜ਼ਾਰ 'ਚ 4000 ਤੋਂ ਸਟਾਰਟ ਹੁੰਦੀ ਹੈ, ਠੀਕ ਹੈ? ਐਦਾਂ ਦੀ ਅਨਾਰਕਲੀ। ਹੁਣ ਤੂੰ ਰੇਟ ਪੁੱਛੇਗਾ ਕੀ ਹੈ?
3500 ਰੁਪਈਆ।
ਹੈ?
3500।
ਆਹ ਦੇਖ ਅਨਾਰਕਲੀ ਦੇਖ, ਜਿਹੜੀ 10,000 ਦੀ ਹੈ, 8000 ਦੀ ਹੈ।
ਹਾਂ।
ਆਹ ਦੇਖ ਪੀਸ ਦੇਖ।
ਹਾਂਜੀ।
ਆ ਚੁੰਨੀ ਦੇਖ।
ਹਾਂਜੀ।
ਆ ਮੇਰੀਆਂ ਭੈਣਾਂ ਲਈ ਕੱਲਾ ਕੱਲਾ ਸੂਟ ਖੋਲ ਕੇ ਦਿਖਾ ਰਿਹਾ, 450 ਰੁਪਏ।
ਆ 450 ਚ।
ਆ ਦੇਖ ਲੈ ਤੇਰੇ ਸਾਹਮਣੇ ਆ।
ਓਏ ਆ,
ਸਾਰੇ ਹੀ 450, ਉਹ 450, ਉਹ 450, ਉਹ ਲੈ ਜਾਓ, ਉਹ ਲੈ ਜਾਓ।
ਓ 450, ਓ 450, ਓ 450। ਖੋਲੇ ਖੋਲੇ ਖੋਲੇ, ਇੱਕ ਸੂਟ ਨਹੀਂ ਬਚਿਆ। ਉਹ ਤੁਹਾਡਾ ਦੇਖਿਓ ਦੇਖਿਓ ਦੇਖਿਓ, ਲਾਣਾ ਨਹੀਂ ਬਈ, ਲਾਣਾ ਨਹੀਂ, ਸੂਟਾਂ ਪਿੱਛੇ ਨਹੀਂ ਲਾਣਾ ਭਾਈ।
ਕੋ ਪਿਓਰ ਕਰੇਬ ਨੈਚੁਰਲ ਦੇ ਘੇਰੇ ਵਾਲੇ ਸੂਟ ਚੁੰਨੀਆਂ ਨਾਲ 450। ਓਏ ਓਏ ਹੋ ਗਿਆ, ਹੋ ਗਿਆ।
ਉਹ ਖੋਲ ਲੈਣ ਦੇ, ਖੋਲ ਲੈਣ ਦੋ ਭਰਾਵਾ। ਲੈ ਸੂਟ ਦਾ ਮਿੰਟੋ ਮਿੰਟ ਹੀ ਜਾਈ ਜਾਂਦੇ ਆ। 500, 600, 700, ਪਰ ਬਾਬੇ ਦੀ ਹੱਟੀ ਤੇ 200, 200, 200, 250।
ਹੈਲੋ ਸ਼ਿਮਰ ਦਾ ਸੂਟ, ਸ਼ਿਮਰ ਦਾ ਸੂਟ 250, ਸ਼ਿਮਰ ਦਾ ਸੂਟ। ਹੈਲੋ
ਓਏ 2-200 ਚ ਕਰਤੇ, 7-700 ਵਾਲੇ ਸੂਟ 2-200 ਚ। ਆਹ ਦੇਖੋ, ਲੈ ਜਾਓ, ਆ ਚੱਕੋ 2-200, 2-200, 2-200।
ਹੈਲੋ 200।
ਆ ਦੇਖੋ 500, 600, 700, ਪਰ ਬਾਬੇ ਦੀ ਹੱਟੀ ਤੇ 200, 200, 200, 250।
ਹੈਲੋ ਸ਼ਿਮਰ ਦਾ ਸੂਟ, ਸ਼ਿਮਰ ਦਾ ਸੂਟ 250, ਸ਼ਿਮਰ ਦਾ ਸੂਟ। ਹੈਲੋ ਜਿਹੜਾ ਬਾਜ਼ਾਰ 'ਚ 1500 1500, ਆਹ ਚੱਕੋ 450,
ਹਾਂ, ਆਹ ਦੇਖੋ ਬਈ 1200, 1500, 1600 ਵਾਲੇ 450 ਚ।
450 ਰੁਪਏ।
ਆਹ ਦੇਖੋ ਜਿਹੜੇ 22-2200, 25-2500, ਬਾਬੇ ਦੀ ਹੱਟੀ ਦੇ ਪੰਜ ਪੰਜ ਖਾਨੇ ਖਾਲੀ ਕਰਦੇ ਆ। ਦੁਕਾਨ ਅੱਜ ਲੁਟਾ ਦੇਣੀ ਆ।
ਬਾਜ਼ਾਰ 'ਚ 1500 ਦਾ, ਇੱਥੇ 450।
ਓਏ ਹੋਏ ਹੋਏ, 15-1500 ਵਾਲੇ 450।
ਚੱਕੋ ਸਾਡੇ।
ਆਹ ਦੇਖੋ 500, 600, 700, ਪਰ ਬਾਬੇ ਦੀ ਹੱਟੀ ਤੇ 200, 200, 200, 250।
ਹੈਲੋ ਸ਼ਿਮਰ ਦਾ ਸੂਟ, ਸ਼ਿਮਰ ਦਾ ਸੂਟ 250, ਸ਼ਿਮਰ ਦਾ ਸੂਟ। ਹੈਲੋ
ਆਹ ਦੇਖੋ ਕਿੱਡਾ ਹੈਵੀ ਪੀਸ ਆ ਵਿਆਹਾਂ ਸ਼ਾਦੀਆਂ ਵਾਲਾ, 3-3000, 450 ਚ।
450 ਕੋਈ ਲੈ ਜਾਓ,
ਆ ਲਓ ਜੀ। ਚਲੋ ਜੀ, ਦਿਨ ਐਤਵਾਰ, ਬਾਬੇ ਦੀ ਹੱਟੀ ਦੇ ਠਾਠਾ ਮਾਰਦਾ ਇਕੱਠ, ਰਸ਼ ਪੈ ਗਿਆ ਕਹਿੰਦੇ।
ਕੋਈ ਗੱਲ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਰੇਟ ਦੱਸੋ ਰੇਟ, ਫੇਰੇ ਦੀਆਂ ਗੱਲਾਂ ਫੇਰੇ ਦੀਆਂ।
ਉਹ ਰੇਟ ਧਮਾਕੇ, ਉਹ ਫਾਇਦਾ ਰਸ਼ ਦੇਖ, ਕਿਉਂ ਫਾਇਦਾ ਨਹੀਂ ਹੋ ਰਿਹਾ? ਫਾਇਦਾ ਹੋ ਰਿਹਾ ਤਾਂ ਹੀ ਇੰਨਾ ਰਸ਼ ਪੈ ਰਿਹਾ। ਐਨ ਭਰਾ ਦੂਰੋਂ ਦੂਰੋਂ ਆ ਗਏ ਆ। ਚੀਜ਼ਾਂ ਜਿਹੜੀਆਂ ਦਿਖਾਉਣ ਜਾ ਰਹੇ ਨੇ, ਜਲਵੇ ਹੋਣ ਜਾ ਰਹੇ ਜਲਵੇ।
ਹਾਂਜੀ।
ਇੱਧਰ ਦੇਖ, ਇੱਧਰ ਉਹ ਦੇਖੋ ਲਹਿੰਗਾ, ਆ ਨੇੜੇ ਕਰਕੇ ਦਿਖਾ ਦੇ। ਇਹ ਵੀਡੀਓ ਭੈਣਾਂ ਭਰਾਵਾਂ ਦੇ ਸਾਹਮਣੇ ਬਣਾ ਰਿਹਾ। ਐਦਾਂ ਦੀ ਸ਼ਰਟ ਹੈਵੀ, ਉਹ ਐਦਾਂ ਦੀ ਚੁੰਨੀ, ਠੀਕ ਹੈ?
ਹਾਂਜੀ।
ਜਿਹੜੀ ਬਾਜ਼ਾਰ 'ਚ 4000 ਤੋਂ ਸਟਾਰਟ ਹੁੰਦੀ ਹੈ, ਠੀਕ ਹੈ? ਐਦਾਂ ਦੀ ਅਨਾਰਕਲੀ। ਹੁਣ ਤੂੰ ਰੇਟ ਪੁੱਛੇਗਾ ਕੀ ਹੈ?
3500 ਰੁਪਈਆ।
ਹੈ?
3500।
ਆਹ ਦੇਖ ਅਨਾਰਕਲੀ ਦੇਖ ਜਿਹੜੀ 10,000 ਦੀ ਹੈ, 8000 ਦੀ ਹੈ।
ਹਾਂ।
ਆਹ ਦੇਖ ਦੇਖ।
ਹਾਂਜੀ।
ਆ ਚੁੰਨੀ ਦੇਖ।
ਹਾਂਜੀ।
ਆ ਮੇਰੀਆਂ ਭੈਣਾਂ ਲਈ ਕੱਲਾ ਕੱਲਾ ਸੂਟ ਖੋਲ ਕੇ ਦਿਖਾ ਰਿਹਾ, 450 ਰੁਪਏ।
ਆ 450 ਚ।
ਆ ਦੇਖ ਲੈ, ਤੇਰੇ ਸਾਹਮਣੇ ਆ।
ਓਏ ਆਹ ਦੇਖੋ ਅਨਾਰਕਲੀਆਂ ਲਹਿੰਗੇ ਜਿਹੜੇ 5-5000, 6-6।
ਆਹ ਦੇਖ ਅਨਾਰਕਲੀਆਂ 450।
ਆਹ ਦੇਖੋ,
ਆ ਇੱਧਰ ਦੇਖ, ਆਹ ਚੱਕੋ, ਉਹ ਦੇਖੋ, ਆਹ ਦੇਖੋ, ਆਹ ਥੱਲੇ ਦੇਖੋ,
ਆਹ ਦੇਖੋ ਜਿਹੜੀਆਂ ਅਨਾਰਕਲੀਆਂ 5-5000 ਦੀਆਂ 450। ਦੇਖੋ 450 ਚ 35-3500 ਵਾਲੇ ਚਾਰ ਜਿਹੜੇ ਲਹਿੰਗੇ ਵੀ 450 ਚ।
ਆਹ ਚੱਕੋ 450।
ਦੇਖੋ ਲੁੱਟ ਪੈ ਗਈ ਲੁੱਟ, ਚੱਕ ਲੋ ਚੱਕ ਲੋ ਚੱਕ ਆ ਲੋ, ਜਿਹੜਾ ਮਰਜ਼ੀ ਸੂਟ ਲੈ ਜਾਓ 450 ਚ।
ਆਹ ਚੱਕ ਲਓ 450 ਰੁਪਏ ਸੂਟ। ਆਹ ਚੱਕੋ 450 ਰੁਪਏ ਸੂਟ। ਆਹ ਦੇਖੀ ਚਲੋ ਢੇਰਾਂ ਦੇ ਢੇਰ, ਪੈਕ ਬੰਡਲਾਂ ਦੇ ਬੰਡਲ, 450 ਰੁਪਏ ਦਾ ਸੂਟ।
ਦੇਖੋ
ਆਹ ਲੋ 450 ਰੁਪਏ, ਕੋਈ ਲੈ ਜਾਓ, ਢੇਰਾਂ ਢੇਰ।
ਸੋ ਦੇਖੋ ਠਾਠਾ ਠਾਠਾ ਮਾਰਦਾ ਵੱਡਾ ਇਕੱਠ,
ਆਹ ਚੱਕੋ 450।
5-5000 ਵਾਲੇ ਸੂਟ।
ਆਹ ਲੋ ਚੱਕੋ, ਆਹ ਲੋ, ਲਾਲੋ ਲਾਲ ਕਰਤਾ ਰੇਟ, ਕਰਤਾ ਕਮਾਲ,
ਆ ਦੇਖੋ ਦੁਕਾਨ ਲੁਟਾਤੀ ਆ, ਲੈ ਜਾਓ 450 ਚ, ਚੱਕੋ 450 ਚ।
450 ਰੁਪਏ।
ਆ ਲੋ ਲੈ ਜਾਓ ਲੈ ਜਾਓ ਬਾਈ, ਕੋਈ 4000 ਦਾ, ਕੋਈ 5000 ਦਾ, ਕੋਈ 3000 ਦਾ, 450।
ਉਹ ਮੈਂ ਕਹਿੰਦਾ ਇੱਧਰ ਕਰੇਬ ਦੇ ਹੈਵੀ ਸੂਟ, ਉਹ ਕਰੇਬ ਦੇ ਜਿਹੜਾ ਬਾਜ਼ਾਰ 'ਚ 1500 1500।
ਹਾਂ ਹਾਂ, ਆ ਦੇਖੋ ਬਈ 1200, 1500, 1600 ਵਾਲੇ 450 ਚ, ਇਹ 450 ਚ ਲੈ ਜਾਓ।
ਆਹ ਚੱਕੋ 450, 450 ਰੁਪਏ। ਹਲੋ ਪਿਓਰ ਸ਼ਿਮਰ ਦਾ ਸੂਟ 25 2500 ਵਾਲੇ 5 500 ਰੁਪਏ।
ਹਾਂ, 5-500 ਚ।
ਆ ਲੋ 5 500 ਰੁਪਏ।
ਆ ਦੇਖੋ ਜਿਹੜੇ 22-2200, 25-2500 ਬਾਬੇ ਦੀ ਹੱਟੀ ਦੇ 5-500 ਚ ਲੈ ਜਾਓ।
ਆਹ ਚੱਕੋ 5 500 ਰੁਪਏ। ਭਾਜੀ 450 500 ਧਮਾਕੇ ਪਾਤੇ ਆ, ਚੱਕੋ 450।
ਆ ਦੇਖੋ ਖਾਨੇ ਖਾਲੀ ਕਰਤੇ ਆ, ਦੁਕਾਨ ਅੱਜ ਲੁਟਾ ਦੇਣੀ ਆ।
ਆਹ ਚੱਕੋ, ਜਿਹੜਾ ਮਰਜ਼ੀ ਸੂਟ ਲੈ ਜਾਓ
ਆ ਦੇਖੋ, ਸੋ ਮਤਲਬ ਕੋਈ 450, ਕੋਈ 500।
ਭਾਜੀ, ਸਾਰੇ ਹੀ 450। ਆਹ ਚੱਕੋ ਨੇਰੀਆਂ,
ਆ ਦੇਖੋ ਆ ਵੀ 450 ਚ ਵਿਆਹ ਸ਼ਾਦੀਆਂ ਵਾਲਾ ਕੱਪੜਾ, ਦਾਜ ਬਰੀ ਵਾਲਾ ਕੱਪੜਾ, ਦੇਣ ਲੈਣ ਕਰਨਾ, ਲੈ ਜਾਓ ਲੈ, ਬਾਬੇ ਦੀ ਹੱਟੀ ਲਟਾ ਦੇਣੀ ਅੱਜ।
ਆਹ ਚੱਕੋ। ਆ ਲੋ ਭਾਜੀ ਇੱਧਰ ਆਹ ਖਾਨੇ ਤੋਂ ਲੈ ਕੇ ਉਹ ਖਾਨੇ ਤੱਕ ਜਿਹਨੇ ਜੋ ਲੈਣਾ 450।
ਹਾਂਜੀ, ਓਏ ਆਪ ਹੀ ਪੈ ਜਾਓ ਖਾਨਿਆਂ ਨੂੰ, ਓ ਲੈ ਜਾਓ, ਜਿਹੜਾ ਮਰਜ਼ੀ ਸੂਟ ਚੱਕ ਲਓ 450।
ਲੈ ਜਾਓ, ਲੈ ਜਾਓ, ਖਾਨਾ ਹੀ ਲੈ ਜਾਓ। ਆਹ ਚੱਕੋ, ਲੈ ਜਾਓ, ਦੁਕਾਨ ਖਾਲੀ ਕਰ ਦੇਣੀ ਆਪਾਂ। ਲੈ ਜਾਓ 450।
ਦੇਖੋ ਲਟਾਤੀ ਦੁਕਾਨ।
ਆਹ ਚੱਕੋ, ਆ ਵੀ ਚੱਕੋ, ਆ ਵੀ ਚੱਕੋ, ਲੈ ਜਾਓ 450।
ਓਏ ਆ ਦੇਖੋ ਬਟੀਕਾਂ ਵਾਲੇ ਪੀਸ ਓਏ, ਓਏ 450, ਚੱਕ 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 450।
ਲੈ ਜਾਓ, ਲੈ ਜਾਓ 450, ਲੈ ਜਾਓ, ਲੈ ਜਾਓ, ਐਲੋ ਲੈ ਜਾਓ 450, ਲੈ ਜਾਓ, ਚੱਕੋ 450,
ਸੋ ਅੱਜ ਐਤਵਾਰ ਸਭ ਤੋਂ ਵੱਡੀ ਸੇਲ ਬਾਬੇ ਦੀ ਹੱਟੀ ਤੇ। ਬਜ਼ੁਰਗਾਂ ਵਾਲੇ ਸੂਟ ਲੈਣੇ ਆ, ਦਾਦੀਆਂ ਨਾਨੀਆਂ ਵਾਲੇ ਵੀ ਕਰਤੇ, ਕੌਡੀਆਂ ਦੇ ਭਾ।
ਲੈ ਜਾਓ 450।
ਹਲੋ 450 ਲੈ ਜਾਓ, ਲੈ ਜਾਓ।
ਓਏ ਇੱਧਰ ਵੀ, ਇੱਧਰ ਵੀ ਸੱਟੋ, ਇੱਧਰ ਵੀ, ਇੱਧਰ ਵੀ।
ਉਹ ਆਂਟੀ ਜੀ ਧਿਆਨ ਨਾਲ, ਧਿਆਨ ਨਾਲ ਆਂਟੀ ਜੀ।
ਆਹ ਚੱਕੋ, ਆਹ ਦੇਖੋ ਟੌਪ ਦੇ ਪੀਸ ਕੌਡੀਆਂ ਦੇ ਭਾਅ। ਆਹ ਦੇਖੋ ਕਿੱਡਾ ਹੈਵੀ ਪੀਸ ਆ ਵਿਆਹਾਂ ਸ਼ਾਦੀਆਂ ਵਾਲਾ, 3-3000, 450 ਚ।
450 ਕੋਈ ਲੈ ਜਾਓ।
ਆਹ ਲਓ ਜੀ, ਦੇ ਤਾ ਜੀ।
700 ਦਾ ਸੂਟ 200 ਰੁਪਈਆ ਆ ਪਿਆ ਜੀ।
ਉਹ ਦੇਖੋ, ਉਹ ਜਿਹੜੇ ਬਾਜ਼ਾਰ 'ਚ 700-700 ਦੇ, ਬਾਬੇ ਦੀ ਹੱਟੀ 200-200 ਚ, ਓਏ 200-200 ਚ ਕਰਤੇ, 700-700 ਵਾਲੇ ਸੂਟ 200-200 ਚ।
ਆ ਲਓ 200,
ਉਹ ਦੇਖੋ, ਲੈ ਜਾਓ, ਆ ਚੱਕੋ, 200-200, 200-200, 200-200, ਲੈ ਜਾਓ 200 ਚ।
ਆ ਲਓ 200, ਆ ਲਓ ਭੈਣ ਜੀ 200, ਇਹ ਆ ਪਿਆ ਜੀ।
ਚੱਕ ਲਓ, ਕੋਈ 500 ਦਾ, ਕੋਈ 700 ਦਾ, ਪਰ ਇੱਥੇ ਦੇਣਾ 200 ਰੁਪਏ ਦਾ। ਸੰਡੇ ਸੇਲ।
ਆ ਚੱਕੋ 200,
ਓਏ ਹੋਏ, ਚੱਕ ਲੋ, ਚੱਕ।
ਆ ਵੀ ਚੱਕੋ 200,
ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹਨੇ ਲੈਣਾ, ਦਾਜ ਬਿਰ ਦਾ ਜਿਹਨੇ ਲੈਣਾ।
ਚੱਕੋ 200।
ਆਹ ਦੇਖੋ, 500, 600, 700, ਪਰ ਬਾਬੇ ਦੀ ਹੱਟੀ ਤੇ 200, 200, 200, 250।
ਆ ਲਓ ਸ਼ਿਮਰ ਦਾ ਸੂਟ, ਸ਼ਿਮਰ ਦਾ ਸੂਟ 250, ਸ਼ਿਮਰ ਦਾ ਸੂਟ। ਆ ਲਓ, ਆ ਲਓ ਚੱਕੋ 250,
ਉਧਰ ਦੇਖੋ, ਹਜ਼ਾਰ ਹਜ਼ਾਰ ਵਾਲੇ ਸੂਟ 250-250 ਚ।
ਆ ਲੈ ਜਾਓ 250, 250 ਲੈ ਜਾਓ। ਆ ਜਾਓ, ਆ ਫੜੋ, ਆ ਲੈ ਜਾਓ 250 ਰੁਪਈਆ ਲੈ ਜਾਓ।
ਓ ਲੁੱਟ ਲੋ, ਲੁੱਟ ਲੋ, ਬਾਬੇ ਨੂੰ ਲੁੱਟ ਲੋ।
ਉਹ ਲੈ ਜਾਓ 250, ਆ ਲਓ ਫੜੋ ਕਢਾਈਆਂ ਵਾਲੇ ਸੂਟ 250, 250 ਲੈ ਜਾਓ।
ਓਏ ਇੱਧਰ ਲੈ, ਓਏ ਇੱਧਰ ਵੀ ਭੇਜੋ।
ਆ ਲਓ 250,
ਆ ਲੋ, ਚੱਕੋ, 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 ਚੱਕੋ।
ਆ ਲਓ ਸੈਲੀਬ੍ਰਿਟੀ 500, ਉਹ ਬਟੀਕਾ 500, ਉਹ 500 ਬਟੀਕਾ 500।
ਓਏ ਓ ਬਟੀਕਾਂ ਵਾਲੇ ਪੀਸ ਓਏ।
ਔਰ ਵਾਲੇ ਸੂਟ ਮਸਲੀਨ ਦੇ 350। ਓਏ ਹੋਏ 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 ਹੋਏ, ਚੱਕ ਲਓ ਵੀ, ਰੱਖ ਲਓ ਵੀ ਫਟਾਫਟ। ਚੱਕੋ ਸ਼ਾਂਟੋ, ਜਿਹੜਾ ਮਰਜ਼ੀ ਲਈ ਚੱਲੋ।
ਦੇਖੋ, ਸਾਰੀ ਦੁਕਾਨ ਭਰ ਗਈ ਬਾਬੇ ਦੀ ਹੱਟੀ, ਪਰ ਸੂਟਾਂ ਦੇ ਨਾਲ ਸਾਰਿਆਂ ਨੂੰ ਰਜਾ ਲੈਣਾ ਅੱਜ। 2-200, 3-300, 450 ਵਾਲੇ ਸੂਟ। ਆਹ ਦੇਖੋ, ਖਾਨੇ ਸਾਰੀ ਖਾਲੀ, 15 ਮਿੰਟ 'ਚ ਦੁਕਾਨ ਖਾਲੀ। ਟਰੱਕ ਭਰ ਕੇ ਬਾਹਰ ਹੋਰ ਆ ਗਿਆ, ਉਹ ਵੀ ਤੁਹਾਨੂੰ ਦੇ ਦੇਣਾ। ਬਾਬਾ ਜੀ, ਐਤਵਾਰ ਤੱਕ ਤਸੱਲੀ ਨਹੀਂ, ਸੇਲ ਵਧਾਓ ਥੋੜੀ ਜਿਹੀ, ਭੈਣਾਂ ਭਰਾਵਾਂ ਦਾ ਫਾਇਦਾ ਕਰੋ।
ਸੇਲ ਭਾਜੀ ਵਧਾ ਲੈਂਦੇ ਹਾਂ, 5 ਦਿਨ ਵਧਾ ਲਾਂਗੇ ਸੇਲ, 5 ਦਿਨ।
ਲਓ, 5 ਦਿਨ ਦੀ ਸੇਲ ਹੋਰ ਵਧਾਤੀ ਆ, ਆ ਜਾਓ, ਫਾਇਦੇ ਲੈ ਜਾਓ ਅੱਗੇ।
ਆ ਲਓ ਭਾਜੀ, ਆ ਗਰੰਟੀ ਦੇ ਰਿਹਾ ਪੀਸ ਦੀ।
ਹਾਂਜੀ।
ਇਹ ਆਹ ਦੇਖੋ, ਬਾਜ਼ਾਰ ਚ 1500 ਦਾ, ਇੱਥੇ 450 ਦਾ।
ਓਏ ਹੋਏ ਹੋਏ, 15-1500 ਵਾਲੇ 450 ਚ, 450, 400 ਚ ਮਸਲੀਨ ਦੇ ਸੂਟ ਬੁਟੀਕਾਂ ਵਾਲੇ।
ਚੱਕੋ 450। ਉਹ ਭਾਜੀ ਆ ਦੇਖੋ ਤਾਂ ਸਹੀ, ਅੱਜ ਦੇ ਸੂਟ ਜਿਹੜੇ 15-1500 ਦੇ 450।
ਆਹ ਦੇਖੋ ਗਹਿਣਾ। ਲਓ ਦੇਖੋ, ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹਨੇ 50,000 ਦਾ ਬਾਜ਼ਾਰ ਜਾਣਾ, ਇੱਥੋਂ 20,000 ਚ ਲੈ ਜਾਓ।
ਆਹ ਚੱਕੋ, ਆ ਲਓ 450।
ਉਹ ਦੇਖੋ, ਵੱਡੇ ਵੱਡੇ ਫਾਇਦੇ, ਕੋਈ 200, ਕੋਈ 400, ਕੋਈ 450, ਲੈ ਜਾਓ।
ਕੋ ਗੱਲਾਂ ਨਹੀਂ ਕਰਦੇ, ਦੇਨੇ ਆ ਦੇਨੇ।
ਹਾਂਜੀ।
ਆ ਨੈਚੁਰਲ ਕਰੇਬ ਦਾ ਸੂਟ।
ਹਾਂਜੀ।
ਆ ਚੁੰਨੀ ਨਾਲ।
ਹਾਂ।
ਉਹ ਰੁਕ ਜਾ, ਰੁਕ ਜਾ, ਐਦਾਂ ਦਾ ਹੈਵੀ ਸੂਟ ਆ ਸਾਰੇ ਹੀ 450।
ਹਾਂ, ਓ 450, ਓ 450, ਓ 450।
ਉਹ 450, ਉਹ 450, ਉਹ ਲੈ ਜਾਓ, ਉਹ ਲੈ ਜਾਓ।
ਖੋਲੇ ਖੋਲੇ ਖੋਲੇ, ਇੱਕ ਸੂਟ ਨਹੀਂ ਬਚਿਆ। ਉਹ ਤੁਹਾਡਾ ਦੇਖਿਓ ਦੇਖਿਓ ਦੇਖਿਓ, ਲਾਂਡਾ ਨਹੀਂ ਬਈ, ਲਾਂਡਾ ਨਹੀਂ, ਸੂਟਾਂ ਪਿੱਛੇ ਨਹੀਂ ਲਾਂਡਾ ਭਾਈ।
ਚੱਲ ਸ਼ੰਟੀ, ਆ ਜਾ ਇੱਧਰ ਨੂੰ, ਤੂੰ ਆ ਜਾ।
ਤੁਹਾਡੇ 450 ਚ ਕਰਤੇ ਆ। ਉਹ ਲੱਡੂ ਲਿਆ ਹੋਰ ਕੁਛ ਕੱਢ ਕੇ ਫਿਰ ਦਿੰਨੇ ਤੈਨੂੰ ਵੀ।
ਦੇਖੋ ਪਿਓਰ ਕਰੇਬ ਨੈਚੁਰਲ ਦੇ ਘੇਰੇ ਵਾਲੇ ਸੂਟ ਚੁੰਨੀਆਂ ਨਾਲ 450। ਓਏ ਓਏ ਓਏ, ਹੋ ਗਿਆ, ਹੋ ਗਿਆ।
ਉਹ ਲੈਣ ਦੇ, ਖੋਲ ਲੈਣ ਦੋ ਭਰਾਵਾ। ਲੈ ਸੂਟ ਤਾਂ ਮਿੰਟੋ ਮਿੰਟ ਹੀ ਜਾਈ ਜਾਂਦੇ ਆ। ਬਾਬਾ ਜੀ ਲੈ ਆਓ ਅੱਜ।
ਭਾਜੀ 5 ਦਿਨ ਸੇਲ ਵਧਾਤੀ ਆ, ਰਸ਼ ਤੁਹਾਡੇ ਸਾਹਮਣੇ ਆ ਬਾਈ, ਪੂਰੀ ਦੁਕਾਨ ਹੀ ਖਾਲੀ ਕਰਨੀ ਹੈ। ਜਿਨ੍ਹਾਂ ਨੇ ਕੱਪੜਾ ਲੈਣਾ ਆ ਕੇ ਲੈ ਜਾਓ। ਅਸੀਂ ਕੋਰੀਅਰ ਕਰਤਾ ਬੰਦ, ਓਨਲੀ ਫॉर ਵਿਜ਼ਿਟ ਕਰਤਾ ਕੰਮ। ਤੁਸੀਂ ਜਲਦੀ ਕਰੋ ਤੇ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਵੱਡਾ ਫਾਇਦਾ। ਜਿਨ੍ਹਾਂ ਨੂੰ ਜੋ ਚਾਹੀਦਾ ਲੈ ਜਾਓ। ਐਦਾਂ ਦੇ ਭਾਜੀ, ਐਦਾਂ ਦੇ ਆਹ ਦੇਖੋ ਪੀਸ, ਐਦਾਂ ਦੇ ਬ੍ਰਾਂਡ, ਐਦਾਂ ਦੀਆਂ ਚੁੰਨੀਆਂ ਨਾਲ ਸ਼ੋਰੂਮਾਂ 'ਚ 1500, ਇੱਥੇ 500। ਆਹ ਦੇਖੋ ਹੈਵੀ ਔਰਗੈਂਜ਼ਾ ਦਾ ਸੂਟ ਭਾਜੀ, ਹੈਵੀ ਔਰਗੈਂਜ਼ਾ। ਆਹ ਦੇਖੋ ਉਹ ਪਾੜਾ ਸਿਲਕ ਦੀ ਸਲਵਾਰ ਨਾਲ, ਚੁੰਨੀ ਨਾਲ 450। ਪੂਰੇ ਪੰਜਾਬ ਦਾ ਚੈਲੰਜ। ਜਲਦੀ ਕਰੋ ਵਿਜ਼ਿਟ। ਬਾਬੇ ਦੀ ਹੱਟੀ ਦਾ ਨੰਬਰ ਹੈ 9888804723। ਸਤਿ ਸ੍ਰੀ ਅਕਾਲ ਜੀ।
ਸੋ ਦੇਖੋ 5 ਦਿਨ ਦੀ ਸੇਲ ਵਧਾਤੀ ਹੋਰ 5 ਦਿਨ ਦੀ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਭਾਈ, ਫ੍ਰੀ ਦੇ ਭਾਅ ਕੱਪੜਾ।
ਆ ਲਓ ਚੱਕੋ 450।
ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣਾ ਤਾਂ ਫੋਨ ਕਰ ਲਿਓ।